ਅਜਨਾਲਾ ਕਾਂਗਰਸ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਕਾਂਗਰਸ ਪਾਰਟੀ
ਜਿੰਦਾਬਾਦ। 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 ਜਿੰਦਾਬਾਦ।
ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਅਜਨਾਲਾ 'ਚ ਕਾਂਗਰਸ ਨੇ ਕੀਤਾ ਬਾਈਕਾਟ। ਰਾਜਾ ਸਾਂਸੀ 'ਚ ਐਮਐਲਏ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਤੇ ਦਰਜ ਹੋਈ FIR ਅਤੇ ਸਰਕਾਰ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦਾ ਹੈ ਮਾਮਲਾ। ਅਜਨਾਲਾ 'ਚ ਸਾਬਕਾ ਵਿਧਾਇਕ ਹਰਪ੍ਰਤਾਪ ਅਜਨਾਲਾ ਨੇ ਕੀਤੀ ਪ੍ਰੈਸ ਕਾਨਫਰੰਸ। ਕਿਹਾ, ਜਿਹੜੇ ਕਾਂਗਰਸੀ ਉਮੀਦਵਾਰ ਜਿੱਤ ਰਹੇ ਸੀ, ਉਹਨਾਂ ਸਾਰਿਆਂ ਦੇ ਨਾਮਜ਼ਦਗੀ ਪੱਤਰ ਕਰਵਾਏ ਗਏ ਹਨ ਰੱਦ। ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਚੋਣਾਂ ਵਿੱਚ ਸ਼ਰੇਆਮ ਹੋ ਰਹੀ ਧੱਕੇਸ਼ਾਹੀ ਵੱਲ ਧਿਆਨ ਦੇਵੇ। ਹਰਪ੍ਰਤਾਪ ਅਜਨਾਲਾ ਨੇ ਕਿਹਾ ਕਿ ਰਾਜਾ ਸਾਂਸੀ ਅੰਦਰ ਕਾਂਗਰਸ ਦੇ ਵਿਧਾਇਕ ਸੁਖ ਸਰਕਾਰੀਆ ਵਿਰੁੱਧ ਜਾਣਬੁੱਝ ਕੇ FIR ਦਰਜ ਕੀਤੀ ਗਈ ਹੈ ਅਤੇ ਸਰਕਾਰ ਚੋਣਾਂ ਵਿੱਚ ਵੀ ਇਸੇ ਤਰ੍ਹਾਂ ਦੀ ਧੱਕੇਸ਼ਾਹੀ ਕਰ ਸਕਦੀ ਹੈ।
ਸਾਰਿਆਂ ਨੂੰ ਪਹਿਲਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਹਾਂ। ਤੁਸੀਂ ਹੀ ਇੱਕ ਜ਼ਰੀਆ ਰਹਿ ਗਏ ਹੋ ਜਿਹੜੀ ਸਾਡੀ ਆਵਾਜ਼ ਤੇ ਸਾਡਾ ਦੁੱਖ, ਤਕਲੀਫ, ਦਰਦ ਜਿਹੜਾ ਕਿਸੇ ਨਾਲ ਹੁੰਦਾ, ਤੁਸੀਂ ਉਹਨੂੰ ਸਾਰਿਆਂ ਤੱਕ ਪਹੁੰਚਾਉਂਦੇ ਜੇ। ਖਾਸ ਤੌਰ ਤੇ ਸਾਡੇ ਅਜਨਾਲੇ ਦੀ ਪ੍ਰੈਸ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ, ਕਿਉਂਕਿ ਸਾਰਿਆਂ ਨੇ ਪ੍ਰੂਵ ਕੀਤਾ ਤੁਸੀਂ ਬੜੇ ਸੂਝਵਾਨ ਵੀ ਹੋ ਤੇ ਬਹੁਤ ਵਧੀਆ ਢੰਗ ਨਾਲ ਕੰਮ ਵੀ ਕਰਦੇ ਹੋ। ਮਸਲਾ ਜਿਹੜਾ ਇਸ ਵੇਲੇ ਖੜਾ ਹੋਇਆ, ਉਹ ਪਹਿਲਾਂ ਸ਼ੁਰੂਆਤ ਕਰਦੇ ਹਾਂ। ਬੜੀ ਮਿਹਨਤ ਦੇ ਨਾਲ, ਵਕੀਲ ਸਾਹਿਬਾਨਾਂ ਦੇ ਨਾਲ, ਉਹਨਾਂ ਦੇ ਰਾਹੀਂ ਅਸੀਂ ਕਾਗਜ਼ ਭਰੇ ਨੇ। ਇੱਕ ਇੱਕ ਕਾਗਜ਼ ਸਾਡਾ ਠੀਕ ਸੀਗਾ। ਇਹਨਾਂ ਨੇ ਕੀਤਾ ਕੀ ਹੈ, ਇੱਕ ਵੀ ਗਲਤੀ ਸਾਨੂੰ ਦੱਸੀ ਨਹੀਂ ਵੀ ਤੁਹਾਡੀ ਕੀ ਹੈ। ਅੰਦਰ ਬਹਿ ਕੇ ਐਲੀਗੇਸ਼ਨ ਲਾਏ ਕਿੰਨੇ ਨੇ? ਕਿਸੇ ਪਾਰਟੀ ਨੇ ਨਹੀਂ ਲਾਏ। ਉਹਨਾਂ ਦੀ ਜਿਹੜੀ ਪਾਰਟੀ ਇਨ ਪਾਵਰ ਹੈ, ਉਸ ਪਾਰਟੀ ਨੇ, ਆਮ ਪਾਰਟੀ ਦੇ ਜਿਹੜੇ ਉੱਥੇ ਬੈਠੇ ਸੀਗੇ ਅਫਸਰ ਸਾਹਿਬਾਨ, ਥੱਲੇ ਕਲੈਰੀਕਲ ਸਟਾਫ ਸੀਗਾ, ਉਹਨਾਂ ਨੇ ਸਾਡੀਆਂ ਫਾਈਲਾਂ ਫੋਲ ਫੋਲ ਕੇ ਕਿਹਾ ਵੀ ਆਹ ਐਲੀਗੇਸ਼ਨ ਲਾਓ, ਆਹ ਐਲੀਗੇਸ਼ਨ ਲਾਓ, ਉਹ ਆਹ ਲਾਓ। ਉਹ ਐਲੀਗੇਸ਼ਨ ਕਿਸੇ ਵਰਕਰ ਨੇ ਨਹੀਂ ਲਾਏ, ਕਿਸੇ ਨੇ ਅਕਾਲੀ ਦਲ ਨੇ ਨਹੀਂ ਲਾਏ, ਕਿਸੇ ਬੀਜੇਪੀ ਨੇ ਨਹੀਂ ਲਾਏ, ਕਿਸੇ ਹੋਰ ਨੇ ਨਹੀਂ ਲਾਏ, ਇਹਨਾਂ ਵੀ ਨਹੀਂ ਲਾਏ। ਉਹ ਐਲੀਗੇਸ਼ਨ ਲਾਏ ਤੇ ਲਾਏ ਉਹ ਸਾਰੇ ਉਸ ਪੈਰਾਫਰਨੇਲੀਆ ਕਹਿ ਲਓ ਜਾਂ ਉਹਨਾਂ ਦਾ ਸਟਾਫ ਮੈਂਬਰ ਕਹਿ ਲਓ, ਉਹਨਾਂ ਨੇ ਲਾਏ ਨੇ। ਉਹ ਜਾ ਕੇ ਤਸਦੀਕ ਕੀਤੇ ਉਹਨਾਂ ਦੇ ਨਾਲ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀਆਂ ਇਹਨਾਂ ਦੀਆਂ ਜ਼ੋਨਸ ਜਿੱਤ ਰਹੀਆਂ ਨੇ ਪੰਚਾਇਤ ਸਮਿਤੀਆਂ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੂੰ ਸਾਫ਼ ਕਰੀਏ ਵਿਦ ਪਲੈਨਿੰਗ। ਤੁਹਾਨੂੰ ਮੈਂ ਦੱਸਦਾ ਕਿੰਨੀ ਵਧੀਆ ਪਲੈਨਿੰਗ ਉਹਨਾਂ ਨੇ ਕੀਤੀ ਹੈ, ਢੰਗ ਨਾਲ ਬਹਿ ਕੇ, ਪਤਾ ਨਹੀਂ ਸਾਰਾ ਕੁਝ ਉੱਥੇ ਹੀ ਹੋਇਆ। ਐਸਡੀਐਮ ਸਾਹਿਬ ਦੇ ਨਾਲ ਸਾਨੂੰ ਇੱਥੋਂ ਤੱਕ ਪਤਾ ਲੱਗਾ ਵੀ ਤਲਖੀ ਵੀ ਹੋਈ ਹੈ ਤੇ ਉਹਨੂੰ ਗਾਲ ਵੀ ਕੱਢੀ ਗਈ ਹੈ ਤੇ ਉਹਨੇ ਅੱਗੋਂ ਜਵਾਬ ਦਿੱਤਾ ਵੀ ਮੈਨੂੰ ਗਾਲ ਨਾ ਕੱਢੋ, ਮੇਰੀ ਬਦਲੀ ਭਾਵੇਂ ਕਰ ਲਓ।
ਜੋ ਕਰਾਉਣਾ ਮੇਰੇ ਕੋਲ ਕਰਾ ਲਓ, ਲੇਕਿਨ ਮੈਂ ਤੁਹਾਡੀ ਗਾਲ ਨਹੀਂ ਜੇ ਸਹਿਣੀ। ਫਿਰ ਉਹਨਾਂ ਨੇ ਉਹ ਕੀਤਾ ਜੋ ਉਹਨਾਂ ਕਿਹਾ, ਉਹਨਾਂ ਨੇ ਮੰਨਿਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਡੀ ਜਿਹੜੀ ਜ਼ੋਨ ਹੈ ਨਾ, ਟੋਟਲ ਜ਼ੋਨ ਸਾਡੀਆਂ ਪੰਚਾਇਤ ਸਮਿਤੀ ਦੀਆਂ ਹੈਗੀਆਂ 33, ਉਹਦੇ ਵਿੱਚ 18 ਹੈਗੀਆਂ ਸਾਡੀਆਂ ਅਜਨਾਲੇ ਦੀਆਂ ਤੇ 15 ਹੈਗੀਆਂ ਸਾਡੀਆਂ ਰਮਦਾਸ ਦੀਆਂ, ਦੋ ਬਲਾਕ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਕੱਟੀਆਂ ਨੇ, ਉਹ ਕੱਟੀਆਂ ਰਿਜੈਕਸ਼ਨ ਜਿਹੜੀ ਟੋਟਲ ਕੀਤੀਆਂ, ਜਿਹੜੀਆਂ ਸਾਫ਼ ਕੀਤੀਆਂ ਨੇ, ਉਹ ਵੀ ਦੱਸ ਦਿਆਂਗੇ। ਰਿਜੈਕਸ਼ਨ ਹੋਈ ਹੈ ਜਿਹੜੀ ਅਜਨਾਲਾ 1 ਹੈ, ਉਹਦੇ ਚੋਂ ਛੇ ਨੇ। ਗੱਗੋਮਾਹਲ ਆ, ਡੱਲਾ ਰਾਜਪੂਤਾਂ ਆ, ਚੱਕ ਕੌਲ ਆ, ਨੰਗਲ ਵੰਝਾਂ ਵਾਲਾ ਆ, ਪੰਡੋਰੀ ਸੁੱਖਾ ਸਿੰਘ ਆ ਤੇ ਭਲਾ ਪਿੰਡ ਆ। ਇਹ ਸਾਰੀਆਂ ਅਸੀਂ ਜਿੱਤਦੇ ਸਾਂ। ਉਹਨਾਂ ਨੇ ਵੇਖ ਲਿਆ ਵੀ ਅਸੀਂ ਜਿੱਤਣਾ ਨਹੀਂ, ਇਹ ਸਾਰੀਆਂ ਕੈਂਸਲ ਕਰਾ ਲਓ। ਇਹਦੇ ਵਿੱਚੋਂ ਉਹਨਾਂ ਨੇ ਕੀਤਾ ਕੀ ਹੈ ਵੀ ਆਪਣੀ ਜਿਹੜੀ ਮੈਜੋਰਿਟੀ ਜਾਂ ਆਪਣਾ ਚੇਅਰਮੈਨ ਸੰਮਤੀ ਦਾ ਬਣਾਉਣ ਖਾਤਰ ਉਹਨਾਂ ਨੇ ਕੁਝ ਬਿਲਕੁਲ ਟੋਟਲੀ ਬਿਨਾਂ ਮੁਕਾਬਲੇ ਤੋਂ ਡਿਕਲੇਅਰ ਕੀਤੀਆਂ ਨੇ। ਉਹਦੇ ਵਿੱਚ ਆ ਗਈ ਗੱਗੋਮਾਹਲ ਆ ਗਈ, ਡੱਲਾ ਰਾਜਪੂਤਾ ਆ ਗਈ ਤੇ ਨਾਲ ਚੱਕ ਕੌਲ ਆ ਗਈ। ਇਹ ਅਜਨਾਲਾ ਬਲਾਕ ਹੋ ਗਿਆ। ਅੱਗੇ ਆ ਗਿਆ ਰਮਦਾਸ ਬਲਾਕ। ਇਹਦੇ ਵਿੱਚ ਟੋਟਲ ਸਾਡੀਆਂ 15 ਸੰਮਤੀਆਂ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਰਿਜੈਕਟ ਕੀਤੀਆਂ ਨੇ, ਉਹ ਪੰਜ ਨੇ। ਉਹਦੇ ਵਿੱਚ ਨੰਗਲ ਸੋਹਲ ਆ, ਅਵਾਨ ਆ, ਵਿਛੋਆ ਆ, ਮੋਹਨ ਭੰਡਾਰੀਆਂ ਤੇ ਤਲਵੰਡੀ ਨਾਰ। ਜਿਹੜੀਆਂ ਇਹਨਾਂ ਨੇ ਬਿਲਕੁਲ ਬਿਨਾਂ ਮੁਕਾਬਲਾ ਕੀਤੀਆਂ ਨੇ, ਉਹ ਕੀਤੀਆਂ ਨੇ ਇਹਨਾਂ ਨੰਗਲ ਸੋਹਲ, ਵਿਛੋਆ, ਤਲਵੰਡੀ ਨਾਰ ਤੇ ਥੋਬਾ।
ਝੰਡੇਰ।
ਝੰਡੇਰ। ਝੰਡੇਰ। ਇਹ ਇਹਨਾਂ ਨੇ ਇਸ ਕਰਕੇ ਕੀਤੀਆਂ ਵਿਦ ਪਲੈਨਿੰਗ ਵੀ ਆਹ ਚਾਰ ਜਿਹੜੀਆਂ ਨੇ ਸਾਡੀਆਂ ਆਲਰੇਡੀ ਆ ਗਈਆਂ ਤੇ ਬਾਕੀ ਜਿਹੜੀਆਂ ਹੋਰ ਚਾਹੀਦੀਆਂ ਨੇ ਸੰਮਤੀ ਦੇ, ਉਹ ਸਾਡੇ ਚੇਅਰਮੈਨ ਜਿਹੜਾ ਬਣ ਜੇ। ਇਹ ਵਿਦ ਪਲੈਨਿੰਗ ਹੋਇਆ। ਜ਼ਿਲ੍ਹਾ ਪਰਿਸ਼ਦ 'ਚ ਇਹਨਾਂ ਪੂਰਾ ਜ਼ੋਰ ਲਾ ਲਿਆ, ਪਰ ਉੱਥੇ ਇਹਨਾਂ ਦੀ ਚੱਲੀ ਨਹੀਂ। ਯਤਨ ਬੜੇ ਕੀਤੇ ਨੇ, ਸਰਵਣ ਸਿੰਘ ਦੇ ਕਾਗਜ਼ ਉਡਾਏ, ਲੇਕਿਨ ਉਹਦੇ ਕਵਰਿੰਗ ਦੇ ਬਚ ਗਏ। ਉਹ ਅਸੀਂ ਚਾਰੇ ਦੀਆਂ ਚਾਰੀਆਂ ਸਾਡੀਆਂ ਸੇਫ ਨੇ, ਬਾਕੀ ਸਾਡੀਆਂ ਸਾਰੀਆਂ ਸੇਫ ਨੇ। ਲੇਕਿਨ ਇਹਦੇ ਦੌਰਾਨ ਇੱਕ ਬਹੁਤ ਵੱਡੀ ਘਟਨਾ ਹੋਈ ਹੈ, ਜਿਹੜੀ ਰਾਜੇ ਸਾਂਸੀ ਹਲਕੇ 'ਚ ਹੋਈ ਹੈ। ਉਹਦੇ ਤੇ ਮੈਂ ਧਿਆਨ ਲਿਆਉਣਾ ਚਾਹੁੰਦਾ ਤੁਹਾਡਾ ਖਾਸ ਤੌਰ ਤੇ। ਉੱਥੇ ਹੋਇਆ ਕੀ ਹੈ ਵੀ ਜਿਹੜਾ ਸਰਪੰਚ ਭਿੰਡੀ ਸੈਦਾਂ ਦਾ ਸੀਗਾ, ਸੁਰਜੀਤ ਸਿੰਘ, ਉਹ ਕਾਗਜ਼ ਦੀ ਨਾਮਜ਼ਦਗੀ ਕਰਨ ਜਾ ਰਿਹਾ ਸੀ। ਉਹਨੂੰ ਧੱਕੇ ਨਾਲ, ਧੱਕੇ ਵੀ ਵੱਜੇ, ਲੜਾਈ ਵੀ ਹੋਈ, ਕੁੱਟਿਆ ਵੀ ਗਿਆ, ਖੂਨ ਖਰਾਬਾ ਵੀ ਹੋਇਆ। ਉਹ ਵਾਪਸ ਆ ਗਏ। ਉਹਨਾਂ ਨੇ ਇਹ ਹਿੰਮਤ ਕੀਤੀ ਵੀ ਕਾਗਜ਼ ਦੁਬਾਰਾ ਭਰ ਕੇ ਫੇਰ ਦੇ ਦਿੱਤੇ। ਉਹ ਕਾਗਜ਼ ਦਾਖਲ ਹੋ ਗਏ, ਲੇਕਿਨ ਉਹਦੀ ਰਿਟੈਲੀਏਸ਼ਨ ਕਰਕੇ, ਉਹਦਾ ਬਦਲਾ ਲੈਣ ਦੀ ਖਾਤਰ ਉਹ ਪਿੰਡ ਜਾ ਕੇ ਦੁਬਾਰਾ ਉਹਨਾਂ ਦੇ ਘਰ ਪਏ। ਉੱਥੇ ਜਦੋਂ ਘਰ ਪੈ ਗਏ ਇੰਨੇ ਜਾਣੇ, ਹਜੂਮ ਆ ਗਿਆ, ਉਹਨਾਂ ਕਿਹਾ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ। ਉਹਨਾਂ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜੋ ਕੁਝ ਉਹਨਾਂ ਕੋਲ ਹੁੰਦਾ ਸੀ, ਉਹਨਾਂ ਨੇ ਕੀਤਾ। ਉਹਨਾਂ ਕੋਲ ਦਾਤਰ ਹੋਊਗਾ, ਕੋਈ ਹੋਰ ਹੋਊਗਾ। ਉਹਦੇ ਨਾਲ ਹੋਇਆ ਕੀ ਆ ਵੀ ਸੱਟਾਂ ਲੱਗ ਗਈਆਂ, ਉਹ ਬੰਦੇ ਦਾਖਲ ਹੋ ਗਏ ਨੇ। ਉੱਥੇ ਸਾਰੀ ਲੀਡਰਸ਼ਿਪ ਆਮ ਪਾਰਟੀ ਦੀ ਉੱਥੇ ਪਹੁੰਚੀ। ਉਹਨਾਂ ਨੇ ਇੱਕ ਫੈਸਲਾ ਕੀਤਾ ਵੀ ਜਿਹੜੀ FIR ਕਰਨੀ ਹੈ, ਉਹ ਉਹਦੇ ਤੇ ਨਾ ਕਰੋ ਵੀ ਜਿਹਦੇ ਘਰ ਪਏ ਨੇ, ਜਿਹਨੇ ਸੱਟਾਂ ਲਾਈਆਂ। ਇਹਦੇ ਵਿੱਚ ਸਰਕਾਰੀਆ ਸਾਹਿਬ ਚ ਆਉਂਦੇ ਨੇ, ਸਰ ਸੁਖਬਿੰਦਰ ਸਿੰਘ ਸਰਕਾਰੀਆ MLA ਉਸ ਹਲਕੇ ਦੇ, ਰਾਜਸਾਂਸੀ ਦੇ, ਉਹਦੇ ਤੇ ਕਰਾਓ ਪਰਚਾ, ਤੇ ਨਾਲ ਦਿਲਰਾਜ ਸਰਕਾਰੀਆ ਜਿਹੜਾ ਉਹਨਾਂ ਦੀ ਦੇਖ ਰੇਖ ਕਰਦਾ ਸਾਰੇ ਹਲਕੇ ਦੀ, ਉਹਦੇ ਤੇ ਪਰਚਾ ਕਰਾਓ। ਹੁਣ ਉਹਦੇ ਵਿੱਚ ਬਰਾਬਰ ਪਰਚਾ ਉਹਨਾਂ ਦੋਵਾਂ ਤੇ ਕਰਤਾ।
ਹੁਣ ਸਾਡੇ ਭਰਾਵਾਂ ਨੇ ਇਹ ਗੱਲ ਕਹੀ ਵੀ ਜੇ ਸਰਕਾਰੀਆ ਸਾਹਿਬ ਤੇ ਇਹ ਪਰਚਾ ਹੋ ਗਿਆ, ਦਿਲਰਾਜ ਤੇ ਹੋ ਗਿਆ, ਜਿਹੜੇ ਕਿ ਉੱਥੇ ਮੌਕੇ ਤੇ ਮੌਜੂਦ ਨਹੀਂ, ਤੇ ਫਿਰ ਤੇ ਕਿਸੇ ਨਾਲ ਵੀ ਲੜਾਈ ਕਰਕੇ ਕਿਸੇ ਦਾ ਨਾਂ ਲਿਖਾ ਦੇਣਗੇ। ਸਾਡੇ ਮੋਹਤਬਰਾਂ ਨੇ ਇਹ ਫੈਸਲਾ ਕੀਤਾ ਵੀ ਕੱਲ੍ਹ ਨੂੰ ਅਸੀਂ ਲੜਾਈ ਲੜਦੇ ਹਾਂ, ਇਲੈਕਸ਼ਨ ਲੜਦੇ ਹਾਂ, ਜ਼ਿਲ੍ਹਾ ਪ੍ਰੀਸ਼ਦ ਲੜਦੇ ਹਾਂ, ਸੰਮਤੀ ਲੜਦੇ ਹਾਂ, ਉਹਨਾਂ ਦੇ ਬਹਾਨਾ ਹੀ ਲੱਭਣਾ, ਕਿਸੇ ਬੰਦੇ ਨੂੰ ਕਹਿਣਾ ਵੀ ਤੁਸੀਂ ਲੜ ਪਓ, ਤੇ ਸੱਟਾਂ ਉੱਥੇ ਝੂਠੀਆਂ ਵੀ ਲੱਗਦੀਆਂ ਨੇ ਅੱਜ ਕੱਲ੍ਹ। ਤੇ ਉਹਦੇ 'ਚ ਸਾਰੇ ਬੰਦੇ ਸਾਡੇ ਮੋਹਤਬਰ ਜਿਹੜੇ ਨੇ, ਆਹ ਬੈਠੇ ਕਸ਼ਮੀਰ ਸਿੰਘ ਵਾਣਾ ਦੇ ਨੇ, ਆਹ ਗੱਗੋਮਾਹਲ ਤੋਂ ਬੈਠੇ ਨੇ, ਰਾਣਾ ਵੀ ਬੈਠੇ ਆ, ਸਾਰੇ ਬੈਠੇ ਆ, ਸਰਵਣ ਹੋਰੀਂ ਬੈਠੇ ਆ, ਬੰਟੀ ਬੈਠਾ। ਇਹਦਾ ਮਤਲਬ ਇਹ ਬਰਾਬਰ ਹੀ ਉਹਨਾਂ ਦੇ ਉਸੇ ਵੇਲੇ ਨਾਲ ਪਰਚਾ ਦੇਣਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਗਿਆਨ ਜਾਂ ਉਹਨਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਜਾਂ ਤੇ ਤੁਹਾਡਾ ਬਿਲਕੁਲ ਹੀ ਇੱਧਰ ਤਵੱਜੋ ਨਹੀਂ ਹੈਗੀ ਪੰਜਾਬ ਦੇ ਪ੍ਰਤੀ, ਜੋ ਗੁੰਡਾਗਰਦੀ ਇਸ ਵੇਲੇ ਹੋ ਰਹੀ ਹੈ, ਜੋ ਧੱਕੇਸ਼ਾਹੀ ਹੋ ਰਹੀ ਹੈ, ਉਹਦੇ ਵੱਲ ਤੁਹਾਡਾ ਮਾਸਾ ਲਿਹਾਜ਼ ਨਹੀਂ, ਮਾਸਾ ਧਿਆਨ ਨਹੀਂ, ਤੇ ਤੁਸੀਂ ਇਲੈਕਸ਼ਨਾਂ ਕਰਾਓਗੇ ਕਿੱਦਾਂ? ਹੁਣ ਕੀ ਹੋਇਆ ਉੱਥੇ? ਇਹਦੇ ਤੋਂ ਬਾਅਦ ਉੱਥੇ ਚਲੋ ਡੇਰਾ ਬਾਬਾ ਨਾਨਕ ਕੀ ਹੋਇਆ? ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹ ਉੱਥੇ ਉਹ ਜੋ ਹਾਲ ਹੋਇਆ, ਔਰ ਮੈਂ ਸਾਰਿਆਂ ਨੂੰ ਦੁੱਖ ਨਾਲ ਕਹਿਣ ਲੱਗਾ, ਉੱਥੇ ਪੱਗਾਂ ਲੱਥੀਆਂ ਔਰ ਉਹਨਾਂ ਦਾ MLA ਕੀ ਕਹਿੰਦਾ ਵੀ ਪੱਗਾਂ ਕਿਤੇ ਕਿੱਲ ਨਾਲ ਬੱਝੀਆਂ ਨੇ। ਔਰ ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਇਹ ਜਿਹੜੀ ਚੀਜ਼ ਹੈ, ਜਿਹੜੀ ਪੱਗ ਨੂੰ ਹੱਥ ਪਾਇਆ ਨਾ ਕਿਸੇ ਨੇ, ਆਮ ਪਾਰਟੀ ਨੇ, ਇਸ ਪੱਗ ਦਾ ਲੋਕਾਂ ਨੇ ਉਹ ਜਵਾਬ ਦੇਣਾ ਜਿਹੜਾ ਇਹ ਵੀ ਯਾਦ ਕਰਨਗੇ। ਔਰ ਮੈਂ ਦਾਅਵੇ ਨਾਲ ਕਹਿਣਾ ਵੀ ਰੰਧਾਵਾ ਸਾਹਿਬ ਨੇ ਤਾਂ ਜਿੱਤਣਾ ਹੀ ਜਿੱਤਣਾ। ਸਾਰੇ ਹਲਕੇ ਅਸੀਂ ਸ਼ਾਨ ਨਾਲ ਜਿੱਤਾਂਗੇ, ਕਿਉਂਕਿ ਜੋ ਇਹਨਾਂ ਕੀਤਾ, ਐਡੀ ਮਾੜੀ ਕਰਤੂਤ ਕਿਸੇ ਨੇ ਅਜੇ ਤੱਕ ਨਹੀਂ ਕੀਤੀ ਤੇ ਨਾ ਕਿਸੇ ਨੇ ਬੋਲੀ ਹੈ। ਇਹ ਉਹਨਾਂ ਨਾਲ ਹੋ ਗਿਆ, ਸੱਚਰ ਸਾਹਿਬ ਦੇ ਵੀ ਰਿਜੈਕਟ ਹੋ ਗਏ, ਅਟਾਰੀ ਵੀ ਹੋ ਗਏ, ਜਿਹੜਾ ਸਾਰਿਆਂ ਨਾਲੋਂ ਵਰਪਾਲ ਵਧੀਆ ਹਲਕਾ ਸੀਗਾ, ਉਹਨਾਂ ਨੇ ਨਾਮਜ਼ਦਗੀ ਜ਼ਿਲ੍ਹਾ ਪ੍ਰੀਸ਼ਦ ਦੀ ਉਡਾਈ ਦਿੱਤੀ। ਹੁਣ ਇਸ ਵੇਲੇ ਅਸੀਂ ਫੈਸਲਾ ਕੀਤਾ, ਸੱਚਰ ਸਾਹਿਬ ਨੇ ਵੀ ਬਾਈਕਾਟ ਕਰਤਾ, ਸਰਕਾਰੀਆ ਸਾਹਿਬ ਨੇ ਵੀ ਬਾਈਕਾਟ ਕਰਤਾ, ਤਰਸੇਮ ਸਿੰਘ DC ਨੇ ਵੀ ਬਾਈਕਾਟ ਕਰਤਾ ਅਟਾਰੀ ਦਾ, ਉਹ ਪਰਲੇ ਪਾਸੇ ਜਿਹੜਾ ਹੈ ਉਹ ਵੀ ਬਾਈਕਾਟ ਹੋ ਗਿਆ। ਤੇ ਹੁਣ ਅਜਨਾਲਾ ਹਲਕਾ ਸਾਡੇ ਤੇ ਸੀ। ਅਸੀਂ ਭਰਾਵਾਂ ਸਾਰਿਆਂ ਨੇ ਫੈਸਲਾ ਕਰ ਲਿਆ ਭਈ ਅਸੀਂ ਇਲੈਕਸ਼ਨ ਦਾ ਬਾਈਕਾਟ ਕਰਨ ਲੱਗੇ ਹਾਂ ਔਰ ਇਲੈਕਸ਼ਨ ਕਮਿਸ਼ਨ ਨੂੰ ਇੱਕ ਚੈਲੰਜ ਦੇਣ ਲੱਗੇ ਹਾਂ ਵੀ ਇਲੈਕਸ਼ਨ ਕਮਿਸ਼ਨ 'ਚ ਜੇ ਕੋਈ ਸੂਝ-ਬੂਝ ਹੈਗੀ ਹੈ, ਜੇ ਕੋਈ ਅਗਾਂਹ ਤੁਸੀਂ ਕੋਈ ਇਲੈਕਸ਼ਨਾਂ ਕਰਾਉਣੀਆਂ ਨੇ, ਤੇ ਫਿਰ ਤੁਸੀਂ ਇਸ ਚੀਜ਼ ਦਾ ਜ਼ਰੂਰੀ ਆਪ ਤੁਸੀਂ ਧਿਆਨ ਦਿਓ। ਜਿਹੜੇ ਨਜਾਇਜ਼ ਪਰਚੇ ਹੋਣ ਡੇ, ਉਹਦੇ ਵਿੱਚ ਆਪ ਸੁਓ ਮੋਟੋ ਨੋਟਿਸ ਲਵੋ। ਸਰਕਾਰੀਆ ਸਾਹਿਬ ਤੇ, ਸੁਖਵਿੰਦਰ ਸਿੰਘ ਸਰਕਾਰੀਆ MLA ਤੇ ਪਰਚਾ ਹੋ ਜੇ, ਉਹ ਬੱਚਾ ਜਿਹੜਾ ਜੇ ਉਹ ਸੱਟਾਂ ਲੱਗੀਆਂ ਨੇ, ਜੇ ਉਹ ਲੱਗਦਾ ਸੀਰੀਅਸ ਹੈ, ਜੇ ਕੱਲ੍ਹ ਨੂੰ ਉਹਦੀ ਡੈਥ ਹੋ ਜਾਂਦੀ ਤਾਂ ਮਤਲਬ 302 ਦਾ ਪਰਚਾ ਸਰਕਾਰੀਆ ਸਾਹਿਬ ਤੇ ਹੋਏਗਾ, ਦਿਲਰਾਜ ਸਰਕਾਰੀਆ ਤੇ ਹੋਏਗਾ। ਇਹਦੇ ਨਾਲੋਂ ਮਾੜੀ ਗੱਲ ਕੋਈ ਨਹੀਂ। ਅਸੀਂ ਸਾਰੇ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਤਕੜੇ ਹੋ ਕੇ ਅਸੀਂ ਪਾਰਟੀ ਲੈਵਲ ਤੇ ਅਸੀਂ ਸਾਰਿਆਂ ਨੇ ਖਲੋਣਾ ਇੱਕ ਦੂਜੇ ਦੇ ਨਾਲ, ਪਾਰਟੀ ਪਹਿਲਾਂ ਤੇ ਫੇਰ ਇਲੈਕਸ਼ਨਾਂ ਬਾਅਦ 'ਚ। ਔਰ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਚੱਲਿਆ, ਜਿੰਨਾ ਧੱਕਾ ਇਹ ਕਰਦੇ ਨੇ, ਸਾਡੇ ਨਾਲ ਬਹੁਤ ਧੱਕਾ ਹੁੰਦਾ ਰਿਹਾ ਜਦੋਂ ਅਕਾਲੀ ਸਰਕਾਰ ਸੀ, ਦੋ ਵਾਰਾਂ ਬਣੀ ਬੋਨੀ, ਉਦੋਂ MLA ਸੀ।
ਲੇਕਿਨ ਉਦੋਂ ਹੋਇਆ ਕੀ, ਮੈਂ ਲੋਕਾਂ ਆਪਣੇ ਭਰਾਵਾਂ ਨੂੰ ਕਹਿੰਦੇ ਤਕੜੇ ਹੋ ਜਾਓ, ਤੇ ਫਿਰ ਰਿਜ਼ਲਟ ਕੀ ਨਿਕਲਿਆ ਸੀ? ਸਾਰੇ ਪੰਜਾਬ ਦੇ ਵਿੱਚ ਰੂਰਲ ਹਲਕਿਆਂ ਚੋਂ 19,763 ਵੋਟ ਤੇ ਹਲਕਾ ਅਜਨਾਲਾ ਜਿੱਤਿਆ ਸੀ, ਕਿਉਂਕਿ ਧੱਕੇ ਹੋਏ ਸੀ। ਧੱਕੇ ਇਹ ਵੀ ਕਰਦਾ, ਲੱਭਣਾ ਇਹਨੇ ਵੀ ਨਹੀਂਗਾ। ਇੱਥੇ ਵੀ ਅਸੀਂ 20,000 ਤੇ ਜਿੱਤਣਾ ਜੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਇਹ ਪੋਜੀਸ਼ਨ ਜਿਹੜੀ ਆਉਣ ਵਾਲੀ। ਸੋ ਅਸੀਂ ਇਹ
ਹੁਣ ਬਾਈਕਾਟ ਕਰਕੇ ਤੁਸੀਂ ਇਲੈਕਸ਼ਨ ਨਾ ਲੜਨ ਦਾ ਫੈਸਲਾ ਲੈ ਲਿਆ?
ਫੈਸਲਾ ਲੈ ਲਿਆ ਜੀ। ਅਸੀਂ ਪਾਰਟੀ ਦੇ ਨਾਲ ਖਲੋਣਾ, ਪਾਰਟੀ ਨਹੀਂ ਇਲੈਕਸ਼ਨ ਲੜਨੀ ਇਸ ਕਰਕੇ, ਕਿਉਂਕਿ ਜੇ ਫਰਜ਼ ਕਰੋ ਹੋਣੀ ਇਸ ਵੇਲੇ ਧੱਕਾ ਇੰਨਾ ਕੀਤਾ ਤੇ ਗਾਂਹ ਇਲੈਕਸ਼ਨ 'ਚ ਕੀ ਕਰਨਗੇ?
ਨੋਮੀਨੇਸ਼ਨ ਵਾਪਸ ਲੈ ਜਾਣਗੇ?
ਅਸੀਂ ਸਾਰੇ ਵਾਪਸ ਲੈ ਲੈਣੇ।
ਇਹ ਤੁਹਾਡਾ ਫੈਸਲਾ ਵਿਰੋਧ ਸਰਕਾਰੀਆ ਸਾਹਿਬ ਦਾ ਪਰਚਾ ਕਿ ਜਾਂ ਦੋਨਾਂ ਕਰਕੇ?
ਦੋਨਾਂ ਕਰਕੇ ਜੀ।
ਨਾਮਜ਼ਦਗੀ ਪੱਤਰ ਜਿਹੜੇ ਰੱਦ ਕੀਤੇ ਤੇ
ਉਹ ਵੀ ਹੈ, ਸਰਕਾਰੀਆ ਸਾਹਿਬ ਦਾ ਖਾਸ ਤੌਰ ਤੇ ਆ, ਪਾਰਟੀ ਦਾ, ਉਹ ਸਾਡੇ ਐਮਐਲਏ ਨੇ, ਸਿਟਿੰਗ ਐਮਐਲਏ ਕੋਈ ਨਹੀਂ, ਉਹ ਪਾਰਟੀ ਦੇ ਨੇ। ਜੇ ਪਾਰਟੀ ਉਹਨਾਂ ਨਾਲ ਹੋ ਸਕਦਾ ਤਾਂ ਫਿਰ ਕਿਸੇ ਨਾਲ ਵੀ ਹੋ ਸਕਦਾ। ਸਹੀ ਸਰਕਾਰੀਆ ਸਾਹਿਬ ਕਰਕੇ ਵੀ, ਪਾਰਟੀ ਦਾ ਕਰਕੇ ਵੀ, ਆਪਣੇ ਸਾਡੀ ਜਿਹੜੀ ਨਾਮਜ਼ਦਗੀਆਂ ਸਾਰੀਆਂ, ਜਿਹੜੀਆਂ ਸਾਡੀਆਂ ਪੱਕੀਆਂ ਸੀਟਾਂ, ਤੁਹਾਨੂੰ ਵੀ ਪਤਾ ਹੈ ਵੀ ਇਹ ਸੀਟਾਂ ਸਾਡੀਆਂ ਜਿੱਤੀਆਂ ਸੀ ਤੇ ਉਹ ਇਹਨਾਂ ਨੇ ਖਾਸ ਤੌਰ ਤੇ ਸਾਫ਼ ਕੀਤੀਆਂ ਨੇ। ਇਹਦੀ ਵਜ੍ਹਾ ਕਰਕੇ ਅਸੀਂ ਸਾਰੇ ਵਿਡਰਾਅ ਕਰਨ ਲੱਗੇ ਹਾਂ ਔਰ ਇਲੈਕਸ਼ਨ ਦਾ ਬਾਈਕਾਟ।
ਸਰਕਾਰੀਆ ਸਾਹਿਬ ਨਾਲ ਧੱਕੇਸ਼ਾਹੀ ਹੋਈ ਆ, ਉਹਨਾਂ ਨੂੰ ਇਨਸਾਫ ਲੈਣ ਵਾਸਤੇ ਕੀ ਅੱਗੇ ਰਣਨੀਤੀ?
ਅਸੀਂ ਰਣਨੀਤੀ ਜੀ, ਅਸੀਂ ਸਾਰਿਆਂ ਨੇ ਇਕੱਠੇ ਹੋਣਾ, ਕੱਲ੍ਹ ਮੀਟਿੰਗ ਕਰਾਂਗੇ ਅਸੀਂ, ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸਾਡੀ ਐਮਪੀ ਨਾਲ, ਗੁਰਜੀਤ ਸਿੰਘ ਔਜਲੇ ਨਾਲ ਵੀ ਗੱਲ ਹੋਈ ਹੈ, ਸਾਰੇ ਅਸੀਂ ਇਕੱਠੇ ਹਾਂ। ਅਸੀਂ ਫੈਸਲਾ ਕੀਤਾ ਵੀ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਫੈਸਲਾ ਫਿਰ ਦੁਬਾਰਾ ਜੋ ਸਾਡੀ ਰਣਨੀਤੀ ਹੋਊਗੀ ਉਹ ਦੁਬਾਰਾ ਅਸੀਂ ਤੈਅ ਕਰਾਂਗੇ। ਤੁਹਾਡਾ ਪ੍ਰੈਸ ਵਾਲਿਆਂ ਦਾ ਖਾਸ ਤੌਰ ਤੇ ਮੈਂ ਹਮੇਸ਼ਾ ਹੀ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਡੇ ਲਈ।
ਟੋਟਲ ਪੰਜਾਬ 'ਚ ਹੀ?
ਹਾਂਜੀ।
ਟੋਟਲ ਪੰਜਾਬ 'ਚ ਬਾਈਕਾਟ ਕਰ?
ਨਹੀਂ ਜੀ ਨਹੀਂ, ਜਿੱਥੇ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰ।
ਅੰਮ੍ਰਿਤਸਰ ਦਿਹਾਤੀ ਦੇ?
ਦਿਹਾਤੀ ਜੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਦਾ?
ਦੋਨਾਂ ਜੀ, ਦੋਨਾਂ।